ਐ ਸੀ ਨਾ ਰਵਾਇਤੀ ਪਾਰਟੀਆਂ ਨੂੰ ਹੂੰਝ ਦੋ, ਐਤਕੀਂ ਦਲ ਬਦਲੂ ਨੂੰ ਹੂੰਝਣਗੇ, ਕਿਉਂਕਿ ਲੋਕਾਂ ਨੇ ਗੁੱਸਾ ਤਾਂ ਕੱਢਣਾ। ਗੁੱਸਾ ਕਿਵੇਂ ਕੱਢਣਗੇ? ਦਲ ਬਦਲੂਆਂ ਤੇ ਲਾਜ਼ਮੀ ਕੱਢਣਗੇ, ਹੂੰਝਣਗੇ ਇਹਨਾਂ ਨੂੰ ਸਾਰਿਆਂ ਨੂੰ। ਇਹਦੇ ਨਾਲ ਖਜ਼ਾਨੇ ਤੇ ਵੀ ਭਾਰ ਪੈਂਦਾ ਜੀ, ਚੋਣਾਂ ਹੋਣਗੀਆਂ ਦੂਜੀਆਂ।
ਡੱਡੂ ਛੜੱਪੇ ਵੀ ਬਹੁਤ ਨੇ ਤੇ ਮੱਛੀਆਂ ਵੀ ਪਤਨਾਂ ਨੂੰ ਚੱਟ ਕੇ ਵਾਪਸ ਮੁੜ ਰਹੀਆਂ।
ਦੁਕਾਨਦਾਰੀ ਆ ਵੀ ਮੇਰੀ ਦੁਕਾਨ ਕਿਹੜੇ ਮੋੜ ਤੇ ਜਾ ਕੇ ਵਧੀਆ ਚੱਲਦੀ ਆ। ਅੱਜ ਉਹਨੂੰ ਐਂ ਲੱਗਦਾ ਵੀ ਕਾਂਗਰਸ ਵਾਲਾ ਕੰਮ ਠੀਕ ਆ, ਕੱਲ ਨੂੰ ਉਹਨੂੰ ਲੱਗਦਾ ਵੀ ਨਹੀਂ, ਭਾਜਪਾ ਦਾ ਹੱਥ ਉੱਤੇ ਆ ਗਿਆ, ਪਰਸੋਂ ਨੂੰ ਲੱਗਦਾ ਇੱਥੇ ਤਾਂ aam aadmi party ਦਾ। ਕੀ ਹੈ ਜੀ ਇਹ? ਇਹ ਸਿਆਸਤ ਨਹੀਂ ਹੈ ਅਸਲ 'ਚ, ਇਹ ਤਾਂ ਇੱਕ ਧੰਦਾ। ਪੰਜਾਬ ਬੁਰੀ ਤਰ੍ਹਾਂ ਉਹਨਾਂ ਨੇ ਖੰਡਾ ਲਿਆ। ਨਹੀਂ ਐ ਜੁਰਤ ਪੈਂਦੀ ਹੈ ਕਿਸੇ ਦੀ? ਆ ਦਿੱਲੀ ਰੈਲੀ ਤੋਂ ਬਾਅਦ ਮਤਲਬ ਜਿਹੜੇ ਬੁੜਕਦੇ ਸੀ ਨਾ ਵੀ ਅਸੀਂ ਨਹੀਂ ਇੱਥੇ ਇਕੱਠੇ ਚੱਲ ਸਕਦੇ, ਤਾਲਗੋਏ ਨੂੰ ਜੀਭ ਲੱਗੀ ਪਈ ਹੈ। ਬਾਹਰ ਮੁਖੀ ਹਕੀਕਤ ਜਦੋਂ ਸਾਹਮਣੇ ਆਈ, ਗਰਾਊਂਡ 'ਚ ਕੀ ਹੋ ਰਿਹਾ, ਮਤਲਬ ਭਮੱਤਰ ਗਏ, ਕੰਨੀ ਕੰਨ ਬੋਲਣ ਲੱਗ ਗਏ, ਜਿਹਨੂੰ ਆਪਾਂ ਕਹਿੰਦੇ ਆ।
13-0 ਵਾਲਾ ਡਾਇਲੋਗ ਵੀ ਮੱਠਾ ਪੈ ਗਿਆ।
ਮੈਂ ਕਹਿੰਦਾ ਤੁਸੀਂ ਕਦੇ ਸੁਣੋਗੇ ਨਹੀਂ ਅੱਜ ਤੋਂ ਬਾਅਦ। ਜੋ ਦਿੱਲੀ ਰੈਲੀ ਹੋਈ ਆ, ਉੱਥੇ ਜੋ ਸੰਕੇਤ ਦਿੱਤੇ ਨੇ, ਜਾਂ ਗਾਂਧੀ ਸਾਹਿਬ ਅੱਜ ਕਾਂਗਰਸ 'ਚ ਸ਼ਾਮਲ ਹੋਏ ਨੇ, ਜੋ ਸੰਕੇਤ ਉਹਨਾਂ ਨੇ ਵੀ ਦਿੱਤੇ ਨੇ ਇੰਟਰਵਿਊ ਦੇ ਵਿੱਚ ਵੀ ਗੱਠਜੋੜ ਵਾਲਾ ਮਾਮਲਾ ਹਾਲੇ ਫਾਈਨਲ ਨਹੀਂ ਹੋਇਆ। ਜੇ ਓਪਨ ਹੋ ਗਿਆ, ਇਹਦਾ ਮਤਲਬ ਇਹ ਆ ਵੀ ਇਹਦਾ ਗੱਠਜੋੜ ਹੋ ਵੀ ਸਕਦਾ। ਇੰਡੀਆ ਗੱਠਜੋੜ 'ਚ ਸਭ ਤੋਂ ਸ਼ਰਾਰਤੀ ਤੇ ਸ਼ੱਕੀ ਧਿਰਾ arvind kejriwal. ਮਤਲਬ ਉਹ ਇਹ ਗੱਠਜੋੜ ਨੂੰ ਉਂਗਲਾਂ ਤੇ ਨਚਾਉਣ ਨੂੰ ਫਿਰਦਾ ਸੀ। ਸ਼ੁਰੂ 'ਚ ਦੇਖ ਲਓ, ਆਰਡੀਨੈਂਸ ਵਾਲਾ ਲੈ ਕੇ ਆ ਗਿਆ, ਫਿਰ ਚਿਹਰੇ ਵਾਲਾ ਲੈ ਕੇ ਆ ਗਿਆ, ਹੁਣ ਚਲਾ ਆਹ ਕੰਮ ਵਾਲਾ ਫਸ ਗਿਆ।
ਤਾਂ ਕਹਿੰਦੇ ਸਭ ਤੋਂ ਵੱਡਾ ਡਰ ਹੀ ਮੋਦੀ ਦਾ ਕੇਜਰੀਵਾਲ।
ਇਹ ਵੀ ਇੱਕ ਸਿਆਸਤ ਆ ਵੀ ਜਿਨ੍ਹਾਂ ਤੋਂ ਡਰ ਆ ਉਹਨਾਂ ਵੱਲ ਧਿਆਨ ਨਾ ਕਰਨ ਦੋ। ਕੀ ਨੰਗੀ ਨਹਾਊ ਤੇ ਕੀ ਨਚੋੜੂ, ਕੇਜਰੀਵਾਲ ਦੇ ਪੱਲੇ ਕੀ ਆ? ਚਲੋ ਜਿੰਨੇ ਨੂੰ ਇਹਨੇ ਉਮੀਦਵਾਰ ਖੜੇ ਕੀਤੇ ਨੇ, ਮੰਨ ਲਓ ਸਾਰੇ ਜਿੱਤ ਜਾਣ, ਕੀ ਕਰ ਦੂ ਕੇਜਰੀਵਾਲ? ਦਿੱਲੀ ਤੁਸੀਂ ਸਾਰੇ ਇਕੱਠੇ ਹੋਏ ਹੋ, ਮੋਦੀ ਦੇ ਖਿਲਾਫ ਇਕੱਠੇ ਹੋਏ ਹੋ ਨਾ, ਇੱਥੇ ਮੋਦੀ ਦੇ ਖਿਲਾਫ ਇਕੱਠੇ ਕਿਉਂ ਨਹੀਂ ਹੋ ਸਕਦੇ ਜੀ? ਪਹਿਲਾਂ ਤੁਸੀਂ ਇਹ ਨਹੀਂ ਸਮਝ ਸਕੇ ਵੀ ਪੰਜਾਬ ਨੂੰ ਬਦਲਾਅ ਦੀ ਲੋੜ ਆ, ਖੁਰਚੇ ਗਏ। ਹੁਣ ਤੁਸੀਂ ਇਹ ਨਹੀਂ ਸਮਝ ਰਹੇ ਵੀ ਮੁਲਕ ਨੂੰ ਬਦਲਾਅ ਦੀ ਲੋੜ ਆ। ਹੁਣ ਅੱਡ ਅੱਡ ਜਦੋਂ ਚਾਰ ਕੋਨੀ ਮੁਕਾਬਲਿਆਂ ਦੀ ਕਹਾਣੀ ਦਿਸਦੀ ਆ ਸਾਹਮਣੇ, ਮਤਲਬ ਅੱਖਾਂ ਮੂਹਰੇ ਭੰਬੂ ਤਾਰੇ ਨੱਚਦੇ ਨੇ। ਅਕਾਲੀ ਦਲ ਜਿਹੜਾ ਕਹਿੰਦਾ ਸੀ ਪਤੀ ਪਤਨੀ ਦਾ ਰਿਸ਼ਤਾ ਨੌ ਮਾਸ ਦਾ ਰਿਸ਼ਤਾ, ਉਹਦਾ ਕੀ ਬਣਿਆ? ਦੂਜਿਆਂ ਨੂੰ ਮਿਹਣੇ ਮਾਰਦਾ। ਅਕਾਲੀ ਦਲ ਦੀ ਇਹ ਪੋਜੀਸ਼ਨ ਨਹੀਂ ਹੈ ਵੀ ਕੇਂਦਰ ਸਰਕਾਰੀ ਕਾਨੂੰਨ ਬਣਾ ਨਹੀਂ ਸਕਦਾ ਖੇਤੀ ਬਾਰੇ। ਇਹ ਆ ਵੀ ਕਿਸਾਨਾਂ ਨਾਲ ਗੱਲ ਕਰਕੇ ਨਹੀਂ ਬਣਾਏ, ਗਲਤ ਬਣਾਏ।
ਪੰਜਾਬ ਦੇ ਅਹਿਮ ਮੁੱਦੇ ਆ ਜਿਨ੍ਹਾਂ ਵਿੱਚੋਂ ਇੱਕ ਸਿੱਧਾ ਖੇਤੀ ਨਾਲ ਜੁੜਿਆ, ਮੰਡੀਕਰਨ ਨਾਲ ਜੁੜਿਆ। ਇੱਕ ਨੋਟੀਫਿਕੇਸ਼ਨ ਜਦੋਂ ਹੀ ਬਾਹਰ ਆਉਂਦਾ ਹੈ, ਪਬਲਿਕ ਡੋਮੇਨ 'ਚ ਜਨਤਕ ਹੁੰਦਾ ਹੈ ਤੇ ਉਸ ਦੇ ਉੱਤੇ ਰੌਲਾ ਪੈ ਜਾਂਦਾ ਕਿ ਪਹਿਲਾਂ ਖੇਤੀ ਕਾਨੂੰਨ ਰੱਦ ਕਰਵਾਉਣ ਲਈ ਜਦੋਂ ਦਿੱਲੀ ਤਪੱਸਿਆ ਕੀਤੀ ਕਿਸਾਨਾਂ ਮਜ਼ਦੂਰਾਂ ਨੇ, ਪੰਜਾਬੀਆਂ ਨੇ, ਦੇਸ਼ ਦੇ ਕਿਸਾਨਾਂ ਨੇ, ਤਾਂ ਉਦੋਂ ਉਹਦੇ ਵਿੱਚੋਂ ਉਹ ਜਿੱਤ ਕੇ ਆਏ ਸੀ। ਪਰ ਹੁਣ ਇੱਕ ਹੋਰ ਢੰਗ ਤਰੀਕਾ ਲੱਭ ਰਿਹਾ ਕੇਂਦਰ ਨੇ। ਪਰ ਪੰਜਾਬ ਸਰਕਾਰ ਦੀ ਕੀ ਇਸ ਮਸਲੇ 'ਚ ਬਾਂਹ ਮਰੋੜੀ ਗਈ ਹੈ ਜਾਂ ਵਜ੍ਹਾ ਕੋਈ ਹੋਰ ਹੈ?
ਇਹ ਇੱਕਮਿੱਕ ਹੋ ਕੇ ਕਿਉਂ ਫੈਸਲਾ ਲਾਗੂ ਕਰ ਦਿੱਤਾ ਗਿਆ ਕਿ ਵੱਡੇ ਘਰਾਣਿਆਂ ਨੂੰ 26 ਮੰਡੀਆਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਲਾਗੂ ਹੋ ਜਾਣਾ ਹੈ, ਖਰੀਦੋ ਫਰੋਖਤ ਹੈ, ਵੇਚਣਾ, ਸਟੋਰ ਕਰਨਾ, ਉਹ ਸਾਈਲੋ ਲੱਗਣਗੇ। ਇਸ ਮਸਲੇ ਦੇ ਉੱਤੇ ਫੈਸਲਾ ਕਿਵੇਂ ਘਾਤਕ ਹੈ ਕਿਸਾਨੀ ਲਈ, ਖੇਤੀ ਲਈ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਪੰਜਾਬ ਦੀ ਮੌਜੂਦਾ ਸਿਆਸਤ ਦੇ ਅੰਦਰ ਜੋ ਕੁਝ ਵਾਪਰ ਰਿਹਾ, ਗਤੀਵਿਧੀਆਂ ਹੋ ਰਹੀਆਂ, ਕਿਹੜੀ ਪਾਰਟੀ ਦੇ ਕੀ ਸਟੈਂਡ ਨੇ, ਕਿੰਨਾ ਕੁ ਆਧਾਰ ਹੈ, ਵਿਚਾਰਧਾਰਾ ਨਾਲ ਕਿੰਨੇ ਪਰਨਾਏ ਨੇ, ਇਹ ਵੀ ਗੱਲਾਂ ਕਰਾਂਗੇ। ਮੇਰੇ ਨਾਲ ਇਸ ਮਸਲੇ ਤੇ ਗੱਲਬਾਤ ਕਰਨ ਲਈ ਤਿਆਰ ਨੇ ਮਾਲਵਿੰਦਰ ਸਿੰਘ ਮਾਲੀ ਜੀ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਤੇ ਅਸੀਂ ਇਸੇ ਮਸਲੇ ਤੇ ਚਰਚਾ ਕਰੀਏ। ਕਹਿੰਦੇ 26 ਮੰਡੀਆਂ ਦੀ ਤੇ ਹਾਲੇ ਸ਼ੁਰੂਆਤ ਹੈ, ਹੌਲੀ ਹੌਲੀ ਕਰਕੇ ਕਹਿੰਦੇ ਜਿੰਨੀਆਂ ਸਰਕਾਰੀ ਮੰਡੀਆਂ ਇਹਨਾਂ ਨੇ ਖਤਮ ਹੀ ਐ ਕਰਨੀਆਂ ਘਰਾਣਿਆਂ ਨੂੰ ਵੰਡ ਕੇ।
ਨਹੀਂ, ਸ਼ੁਰੂਆਤ ਤਾਂ ਜੀ ਬਹੁਤ ਪਹਿਲਾਂ ਦੀ ਹੋਈ ਹੋਈ ਅਸਲ 'ਚ ਸਰਕਾਰਾਂ ਦੀ। ਜੇ ਤੁਸੀਂ ਲੰਮੇ ਸਮੇਂ ਤੇ ਦੇਖੋ, ਪਹਿਲਾਂ ਐਡੇ ਸਰਮਾਏਦਾਰ ਹੈ ਹੀ ਨਹੀਂ ਸੀ ਮੁਲਕ 'ਚ, ਉਹਨਾਂ ਦੇ ਵੱਸ ਦੀ ਗੱਲ ਨਹੀਂ ਸੀ ਇੰਨੀਆਂ ਜਿਹੀਆਂ ਚੀਜ਼ਾਂ ਬਣਾਉਣੀਆਂ ਤੇ ਉਸਾਰਨੀਆਂ। ਉਦੋਂ ਲੋਕਾਂ ਦੇ ਪੈਸੇ ਨਾਲ ਵੱਡੀ ਪੱਧਰ ਤੇ ਜਨਤਕ ਖੇਤਰ ਉਸਾਰਿਆ ਗਿਆ। ਰੇਲਾਂ ਕਹਿ ਲਓ ਤੁਸੀਂ, ਡੈਮ ਕਹਿ ਲਓ, ਮਤਲਬ ਕਿੰਨੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਉਸਾਰੀਆਂ ਗਈਆਂ। ਇੱਕ ਸਟੇਜ ਤੇ ਆ ਕੇ ਫਿਰ ਇਹ ਨੀਤੀ ਆ ਗਈ ਵੀ ਜਿਹੜੇ ਸਰਕਾਰੀ ਸੰਸਥਾਵਾਂ ਨੇ, ਜਨਤਕ ਪ੍ਰਾਪਰਟੀਆਂ ਨੇ ਜਾਂ ਕਾਰਖਾਨੇ ਨੇ ਜਾਂ ਉਦਯੋਗ ਨੇ, ਉਹਨਾਂ ਨੂੰ ਬਰਬਾਦ ਕਰੋ, ਖੁੱਲ੍ਹੇ ਛੱਡ ਦਿਓ, ਮਤਲਬ ਉਹਨਾਂ ਨੂੰ ਸੁਧਾਰਨ ਖਾਤਰ ਕੋਈ ਯਤਨ ਨਾ ਕਰੋ। ਸਕੂਲ ਸਿਸਟਮ ਆ ਜਿਹੜਾ, ਉਹਦਾ ਜਲੂਸ ਕੱਢ ਦਿਓ, ਲੋਕਾਂ ਨੂੰ ਐਂ ਲੱਗਣ ਲੱਗ ਜੇ ਵੀ ਇਹਨਾਂ ਨਾਲੋਂ ਤਾਂ ਪ੍ਰਾਈਵੇਟ ਚੰਗਾ। ਫਿਰ ਬਿਜਲੀ ਸਿਸਟਮ ਦਾ ਜਲੂਸ ਕੱਢ ਦਿਓ, ਰਿਸ਼ਵਤਖੋਰੀ ਕਰ ਲਓ, ਤੁਸੀਂ ਜੋ ਮਰਜ਼ੀ ਗਿਣਾ ਲਓ। ਇਸੇ ਤਰ੍ਹਾਂ ਸਿਹਤ ਸਿਸਟਮ ਦਾ ਜਲੂਸ ਕੱਢ ਦਿਓ, ਲੋਕਾਂ ਨੂੰ ਫਿਰ ਐਂ ਇੱਕ ਵਾਰ ਲੋਕਾਂ ਨੂੰ ਲੱਗਦਾ ਵੀ ਯਾਰ ਪ੍ਰਾਈਵੇਟ ਚੰਗਾ। ਹੁਣ ਇਹ ਜਿਹੜੀ ਤੁਸੀਂ ਗੱਲ ਕਰਦੇ ਹੋ, ਕੇਂਦਰ ਸਰਕਾਰ ਕਾਫੀ ਚਿਰ ਦਾ ਇਹ ਸਵਾਲ ਉਭਾਰ ਰਹੀ ਸੀ ਪੰਜਾਬ 'ਚ ਵੀ ਮੰਡੀ ਸੁਧਾਰਨ ਵਾਲੇ ਪਾਸੇ ਰਾਹ ਪਾਓ। ਉਹਦੇ ਕਈ ਪੱਖ ਸੀ। ਇੱਕ ਤਾਂ ਇਹੀ ਸੀ ਵੀ ਇਹਨਾਂ ਨੇ ਮੰਡੀ ਬੋਰਡ ਦੇ ਵਿੱਚ ਆੜ੍ਹਤੀਆਂ ਨੇ ਯੂਨੀਅਨ ਬਣਾ ਕੇ ਇੱਕ ਆਪਦਾ ਉਹਦਾ ਬਣਾ ਲਿਆ ਵਾਈਸ ਚੇਅਰਮੈਨ ਦਾ, ਹਾਲਾਂਕਿ ਕਿਸਾਨਾਂ ਦੇ ਹੱਕ ਦਾ ਸੀ, ਬਾਦਲ ਸਾਹਿਬ ਨੇ ਬਣਵਾਇਆ। ਇਹਨਾਂ ਦਾ ਨੁਮਾਇੰਦਾ ਇੱਕ ਕਿਸਾਨੀ ਦਾ ਨੁਮਾਇੰਦਾ ਉਹ ਉੱਥੇ ਬਿਠਾਤੇ। ਜਦੋਂ ਵੀ ਕੋਈ ਸੁਧਾਰ ਆਉਂਦੇ ਸੀ, ਅੜਿੱਕਾ ਪਾ ਆਉਂਦੇ ਸੀ ਉਹ 'ਚ। ਤੁਸੀਂ ਇਹ ਦੇਖੋ ਵੀ ਕਿਸਾਨ ਦੀ ਫਸਲ ਦਾ ਪੈਸਾ ਸਿੱਧਾ ਉਹਦੇ ਖਾਤੇ 'ਚ ਕਿਉਂ ਨਾ ਜਾਵੇ? ਕਿੰਨਾ ਇਹ ਤਾਂ ਘੁੰਮਣ ਘੇਰੀਆਂ ਇਹਨਾਂ ਨੇ ਪਾਈਆਂ। ਫਿਰ ਇਹਦਾ ਕੋਈ ਹੋਰ ਹੱਲ ਕੱਢਿਆ। ਫਿਰ ਉਹਨਾਂ ਨੇ ਕਿਹਾ ਤੁਸੀਂ ਪੈਸੇ ਜਿਹੜੇ ਵਿਆਜ ਤੇ ਦਿੰਦੇ ਹੋ, ਉਹਦਾ ਕੋਈ ਰਿਕਾਰਡ ਤਾਂ ਹੋਣਾ ਚਾਹੀਦਾ, ਨਿਯਮ ਤਾਂ ਹੋਣੇ ਚਾਹੀਦੇ ਨੇ। ਤੁਸੀਂ ਬਣਾ ਲਓ ਆਪਦੇ ਆਪ ਨੂੰ ਪ੍ਰਾਈਵੇਟ ਸੰਸਥਾਵਾਂ, ਕਿਸੇ ਨੂੰ 24% ਲਾਤਾ, ਕਿਸੇ ਨੂੰ ਕਿੰਨਾ ਲਾਤਾ, ਫਿਰ ਕਿੰਨੇ ਝਗੜੇ ਪੈਂਦੇ ਨੇ। ਇਹਨਾਂ ਨੇ ਉਹ ਨਹੀਂ ਮੰਨੀ। ਫਿਰ ਭੰਡਾਰਨ ਦਾ ਸੁਧਾਰ ਕਰੋ, ਇੰਨੀਆਂ ਖੁੱਲੀਆਂ ਛੱਤਾਂ 'ਚ ਹੁੰਦੀਆਂ ਨੇ, ਫਿਰ ਕਹਿੰਦੇ ਜੀ ਇੰਨਾ ਅਨਾਜ ਗਲ ਗਿਆ ਜੀ, ਗਲਿਆ ਹੁੰਦਾ 1 ਲੱਖ ਟਨ, ਕਹਿੰਦੇ ਨੇ 5 ਲੱਖ ਟਨ ਗਲ ਗਿਆ। ਮਨਜ਼ੂਰੀ ਲੈ ਲੈਂਦੇ ਨੇ ਵੀ 6 ਰੁਪਏ ਕਿਲੋ ਵੇਚ ਦਿਓ, 6 ਰੁਪਏ ਕਿਲੋ ਵੀ ਵੇਚ ਦਿੰਦੇ ਨੇ ਸ਼ਰਾਬ ਨੂੰ, ਦੂਜੇ ਨੂੰ ਪੂਰੇ ਭਾਅ ਤੇ ਵੀ ਬਾਹਰ ਕੱਢ ਦਿੰਦੇ ਨੇ।
ਜੇ ਤੁਹਾਡੇ ਯਾਦ ਹੋਵੇ, ਬਾਦਲ ਸਰਕਾਰ ਨੇ ਜਾਂਦੇ ਜਾਂਦੇ 31,000 ਕਰੋੜ ਰੁਪਏ ਇੱਕ ਕਰਜ਼ਾ ਮੰਨਿਆ ਸੀ, ਜਿਹੜਾ ਮਨਪ੍ਰੀਤ ਨੇ ਵਿਧਾਨ ਸਭਾ 'ਚ ਬੋਲਿਆ ਸੀ ਵੀ ਇਹਨੇ ਪੰਜਾਬ ਦੇ ਰਾਹ 'ਚ ਕਿੰਨੇ ਕੰਡੇ ਵਿਛਾਤੇ। ਉਹ ਕੀ ਸੀ ਸਾਰਾ? ਉਹ ਸਾਰੀ ਕਰਪਸ਼ਨ ਸੀ। ਆੜ੍ਹਤੀਆਂ ਨੇ ਆਪਦਾ ਬੋਰੀ ਦੇ ਹਿਸਾਬ ਨਾਲ ਕਮਿਸ਼ਨ ਦੀ ਥਾਂ ਮਤਲਬ ਪੈਸਿਆਂ ਦੇ ਹਿਸਾਬ ਨਾਲ ਕਮਿਸ਼ਨ ਕਰ ਲਿਆ।
ਇਹ ਤੁਸੀਂ ਜਿਹੜੀਆਂ ਪਹਿਲਾਂ ਵਾਲੀਆਂ ਚੋਰ ਮੋਰੀਆਂ ਤੇ ਵੱਡੀਆਂ ਗੜਬੜੀਆਂ ਦੱਸੀਆਂ, ਆਧਾਰ ਦੱਸਿਆ ਕਿ ਸ਼ੁਰੂਆਤ ਤਾਂ ਪਹਿਲਾਂ ਹੋਈ ਹੈ, ਪਰ ਜਿਹੜਾ ਤਾਜ਼ੇ ਫੈਸਲੇ ਨੂੰ ਲੈ ਕੇ ਐਸਕੇਐਮ ਨੇ ਜਿਹੜਾ ਜਵਾਬ ਦਿੱਤਾ ਜਾਂ ਕਿਹਾ ਕਿ ਅਸੀਂ ਵਿਰੋਧ ਕਰਨਾ ਹੈ, ਇਹ ਸਿਆਸੀ ਤੌਰ ਤੇ ਵਿਰੋਧ ਕਰਨਾ ਇੰਨੇ ਨਾਲ ਗੱਲ ਬਣਦੀ ਹੈ ਜਾਂ ਲੜਾਈ ਇਦੋਂ ਅੱਗੇ ਦੀ ਹੈ?
ਮੈਂ ਤੁਹਾਨੂੰ ਇਹ ਗੱਲ ਇਸ ਕਰਕੇ ਦੱਸੀਆਂ ਨੇ, ਹੁਣ ਜਿਹੜੇ ਸਾਈਲੋ ਬਣਾਏ ਨੇ ਇਹਨਾਂ ਨਾਲ ਸ਼ਰਤਾਂ ਕੀ ਰੱਖੀਆਂ ਨੇ, ਜੇ ਤੁਸੀਂ ਉਹ ਪੜ੍ਹ ਲਓ। ਮੈਂ ਉਦੋਂ ਕਿਸਾਨ ਅੰਦੋਲਨ ਵੇਲੇ ਵੀ ਸਵਾਲ ਉਠਾਇਆ ਸੀ ਵੀ ਇਹਨਾਂ ਨੂੰ ਸਸਤੀ ਲੀਜ਼ ਤੇ ਜ਼ਮੀਨ ਦਿੱਤੀ, ਰੇਲਵੇ ਲਾਈਨ ਖਾਤਰ ਉਹ ਦਿੱਤਾ, ਟੈਕਸ ਤੋਂ ਛੋਟਾਂ ਦਿੱਤੀਆਂ। ਫਿਰ ਇਹ ਕਿਹਾ ਵੀ ਤੁਹਾਡੀ ਮੰਨ ਲਓ 1 ਲੱਖ ਟਨ ਦੀ ਸਮਰੱਥਾ, ਤੁਹਾਨੂੰ 90,000 ਟਨ ਦੇ ਪੈਸੇ ਦਿੱਤੇ ਜਾਣਗੇ ਹਰ ਸਾਲ, ਚਾਹੇ 10,000 ਟਨ ਰੱਖਿਆ ਜਾਵੇ ਉੱਥੇ।
ਜੀ,
ਫਿਰ ਇਹਦੇ ਨਾਲ ਜਦੋਂ ਰੌਲਾ ਪੈਣ ਲੱਗਿਆ, ਫਿਰ ਕਹਿੰਦੇ ਵੀ ਪਰਚੀ ਆੜ੍ਹਤੀਏ ਦੇ ਨਾਮ ਕੱਟੀ ਜਾਊ। ਕਿਸਾਨ ਸਿੱਧਾ ਚਲਿਆ ਗਿਆ ਉੱਥੇ, ਪੱਲੇਦਾਰ ਬਾਹਰ ਨਿਕਲ ਗਏ, ਢੋ ਢੋਆਈ ਵਾਲੇ ਬਾਹਰ ਨਿਕਲ ਗਏ, ਕਿਸਾਨ ਸੌਖਾ ਹੋ ਗਿਆ ਇੱਕ ਹਿਸਾਬ ਨਾਲ। ਗਿਆ 15 ਮਿੰਟਾਂ 'ਚ ਮੁੜਿਆ ਆ, ਪਰਚੀ ਲੈ ਕੇ ਆੜ੍ਹਤੀਏ ਨੂੰ ਫੜਾਤੀ, ਪੈਸੇ ਲੈ ਲਏ। ਤੁਹਾਨੂੰ ਇੱਕ ਚਾਰਟ ਤੇ ਲਾਇਆ ਪਹਿਲਾਂ, ਜਾਣੀ ਇਹ ਸਾਈਲੋ ਬਣਾਉਣ ਦਾ ਵਿਰੋਧ ਉਦੋਂ ਹੀ ਕਰਨਾ ਚਾਹੀਦਾ ਸੀ। ਜਾਂ ਕੀ ਸਾਈਲੋ ਸਰਕਾਰ ਕਿਉਂ ਨਹੀਂ ਲਾ ਸਕਦੀ ਜੀ? ਜਦੋਂ ਇੰਨੇ ਗੋਦਾਮ ਬਣਾਏ ਨੇ ਐਫਸੀਆਈ ਨੇ, ਤੇ ਸਰਕਾਰ 9 ਸਾਈਲੋ ਕਿਉਂ ਨਹੀਂ ਲਾ ਸਕਦੀ ਸੀ ਪੰਜਾਬ 'ਚ?
ਇੱਕ ਸਵਾਲ ਇਹ ਵੀ ਹੈ ਜਿਹੜਾ ਕਿ ਤੁਸੀਂ ਕਿਹਾ ਕਿ ਕੰਮ ਜਿਹਦਾ ਕਰਨ ਵਾਲਾ ਉਹਨੂੰ ਕਰਨਾ ਚਾਹੀਦਾ ਸਰਕਾਰੀ ਤੌਰ ਤੇ। ਇਹ ਵੀ ਕਿਹਾ ਜਾਂਦਾ ਕਿ ਹੁਣ ਮੰਡੀਆਂ 'ਚ ਰੁਲੇ ਕਿਉਂ ਜੀ, ਜੱਟ ਦੀ ਜੂਨ ਬੁਰੀ ਹੈ, ਰੁਲਣਾ ਪੈਂਦਾ, ਬਹੁਤ ਕੁਝ ਝੱਲਣਾ ਪੈਂਦਾ ਪਿੰਡੇ ਦੇ ਉੱਤੇ। ਪਹਿਲਾਂ ਖੇਤਾਂ 'ਚ ਖੱਜਲ ਖੁਆਰ ਹੋ, ਫਿਰ ਮੰਡੀਆਂ 'ਚ ਰੁਲਦੇ ਰਹੋ, ਫਿਰ ਇਹ ਸੌਖਾ ਤਰੀਕਾ ਹੈ, ਸੌਖਾ ਤਰੀਕਾ ਸਾਰਿਆਂ ਨੂੰ ਭਾਉਂਦਾ, ਇਸ ਕਰਕੇ ਇੱਧਰ ਨੂੰ ਤੁਰ ਪਏ ਲੋਕ ਵੀ, ਆਪ ਮੁਹਾਰੇ ਮਾਹੌਲ ਬਣਾਇਆ ਗਿਆ। ਤਾਂ ਤੁਸੀਂ ਕਿਹਾ ਵੀ ਜਿਹੜੀ ਸਰਕਾਰ ਨੂੰ ਬਣਾਉਣੇ ਚਾਹੀਦੇ ਆ, ਸਰਕਾਰ ਇਸ ਪਾਸੇ ਤੁਰਨ ਨੂੰ ਕਿਉਂ ਨਹੀਂ ਤਿਆਰ?
ਕਿਉਂਕਿ ਉਹ 'ਚੋਂ ਹਿੱਸੇਦਾਰੀ ਮਿਲਦੀ ਹੈ ਜੀ, ਪੈਸਾ ਟਕਾ ਮਿਲਦਾ। ਮੰਡੀਆਂ ਦੇ ਵਿੱਚ ਬਾਈ ਜੀ, ਜਿਹੜਾ ਮੰਡੀਆਂ ਦਾ ਝਾੜ ਹੁੰਦਾ, ਤੁਹਾਨੂੰ ਪਤਾ ਉਹ ਕਿੰਨੇ ਪੈਸਿਆਂ ਦੇ ਵਿਕਦਾ ਬਾਅਦ ਚ, ਕਿੰਨਾ ਰੌਲਾ ਪੈਂਦਾ, ਕਿੰਨੀਆਂ ਵੀਡੀਓ ਆਈ ਨੇ, ਇੱਕ ਉਹਦੇ ਵਿੱਚ ਮਾਰਦੇ ਨੇ, ਇੱਕ ਝਾੜ ਚ ਮਾਰਦੇ ਨੇ, ਫਿਰ ਪੱਲੇਦਾਰਾਂ ਦਾ ਕਿੱਡਾ ਰੌਲਾ ਪੈਂਦਾ ਸਾਰੇ ਕਾਸੇ ਦਾ, ਫਿਰ ਢੋ ਢੋਆਈ ਦੇ ਟੈਂਡਰਾਂ ਦਾ ਰੌਲਾ ਪੈਂਦਾ ਹੁੰਦਾ ਨਾ, ਟਰੱਕ ਸਕੂਟਰਾਂ ਦੇ ਨੰਬਰ ਲੈ ਕੇ ਕਿਵੇਂ ਕੀਤਾ, ਫਿਰ ਬਾਹਰੋਂ ਕਿੰਨਾ ਮਾਲ ਆ ਕੇ ਇੱਥੇ MSP ਲਾਗੂ ਹੁੰਦੀ ਆ, ਉਹ ਮਿਲਦਾ। ਮੇਰੇ ਕਹਿਣ ਦਾ ਮਤਲਬ ਤੁਸੀਂ ਇੱਕ ਸਿਸਟਮ ਨੂੰ ਕਰਪਟ ਕੀਤਾ। ਕਰਪਟ ਕਰਨ ਕੋ ਸਿਸਟਮ ਨੂੰ ਸੁਧਾਰਨ ਦੀ ਬਜਾਏ ਇਹਦੇ ਮੂਹਰੇ ਤੁਸੀਂ ਕਿੰਨਾ ਕੁ ਚਿਰ ਥੰਮੀਆਂ ਲਾ ਲਓਗੇ?
ਇਹਦੀਆਂ ਜੜ੍ਹਾਂ ਬੇਸ਼ੱਕ ਇੱਥੋਂ ਪੰਜਾਬ ਦੇ ਵਿੱਚ ਪਈਆਂ ਸਰਕਾਰੀ ਮੰਡੀਆਂ ਦੀਆਂ, ਤੇ ਇਹਨੂੰ ਤਬਾਹ ਕਰਨ ਵਾਲੀਆਂ ਜੜ੍ਹਾਂ ਕਿੱਥੇ ਪਈਆਂ?
ਇਹ ਬਿਲਕੁਲ ਸਰਕਾਰੀ ਨੀਤੀਆਂ 'ਚ ਪਈਆਂ ਨੇ। ਸਰਕਾਰ ਆੜ੍ਹਤੀਆਂ ਦਾ ਜਿਹੜਾ ਗੱਠ ਜੋੜਾ ਸਿਆਸਤਦਾਨਾਂ ਦਾ, ਜਿਹੜਾ ਵੱਡੀ ਪੱਧਰ ਤੇ ਚੋਣ ਫੰਡ ਜਾਂਦੇ ਨੇ, ਉੱਥੇ ਹੀ ਜਾਂਦੇ ਨੇ। ਕਿਉਂਕਿ ਤੁਹਾਡਾ ਇਹ ਤਾਂ ਵੀ ਰੌਲਾ ਪਾਉਂਦੀ ਹੈ ਸਰਕਾਰ ਵੀ ਪੰਜਾਬ 'ਚ ਸਭ ਤੋਂ ਵੱਧ ਕਮਿਸ਼ਨ ਪੈਂਦਾ। ਪਹਿਲਾਂ 14% ਪੈਂਦਾ ਸੀ, ਉਹ ਕਹਿੰਦੇ ਵੀ 8 ਤੋਂ ਵੱਧ ਨਹੀਂ ਦੇਣਾ। ਇਹੋ ਜਿਹੇ ਪੰਗੇ ਪੈਂਦੇ ਨੇ। ਜਾਣੀ ਸੁਧਾਰ ਕਰਨ ਵਾਲੇ ਪਾਸੇ ਤੁਰਨਾ ਚਾਹੀਦਾ ਸੀ। ਦੂਜੀ ਗੱਲ ਜਿਹੜੀ aam aadmi party ਨੇ ਤਾਂ ਕਿਸਾਨ ਅੰਦੋਲਨ ਦੌਰਾਨ ਵੀ ਇੱਕ ਬਿੱਲ ਨੋਟੀਫਾਈ ਕਰਤਾ ਸੀ ਦਿੱਲੀ 'ਚ, ਚਾਹੇ ਕਹਿਣ ਨੂੰ ਇਹ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਨਾਲ ਆ। ਰਾਘਵ ਚੱਢੇ ਦੀ ਇੱਥੇ ਪ੍ਰੈਸ ਕਾਨਫਰੰਸ ਹੋਈ, ਚੀਮਾ ਨਾਲ ਸੀ, ਉਹ ਕਹਿੰਦਾ ਕੇਂਦਰ ਸਰਕਾਰ ਦੇ ਕਾਨੂੰਨ ਨੇ, ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ, ਸਾਨੂੰ ਲਾਗੂ ਕਰਨੇ ਪੈਣਗੇ। ਹੁਣ ਜਿਹੜੀ ਗੱਲ ਰੱਦ ਕਰਾਈ ਆ ਤੁਸੀਂ, ਜੀ ਤਾਂ ਜਿੱਤਾ ਉਹੀ ਤੁਸੀਂ ਅਛੋਪਲੇ ਜਿਹਾ ਕਾਨੂੰਨ ਲਾਗੂ ਕਰਤਾ, ਹੁਣ ਸਾਰਾ ਕੁਝ ਉਹਨਾਂ ਨੂੰ ਦੇਤਾ। ਪਹਿਲਾਂ ਕਹਿੰਦੇ ਸੀ ਇਹਦੇ ਵਿੱਚੋਂ ਖਰਚੇ ਕੱਟ ਕੇ ਆੜ੍ਹਤੀਆਂ ਨੂੰ ਦੇ ਦਾਂਗੇ, ਸ਼ਾਇਦ ਕੁਝ ਮਾੜਾ ਮੋਟਾ ਪੱਲੇਦਾਰਾਂ ਨੂੰ ਵੀ ਦੇ ਦਿੰਦੇ ਹੋਣ ਜਦੋਂ ਆੜ੍ਹਤ ਕੋਲ ਜਾਂਦੇ। ਹੁਣ ਜਦੋਂ ਸ਼ਕਤੀ ਉਹਨਾਂ ਕੋਲ ਵੱਧ ਗਈ, ਅੰਦੋਲਨ ਖੰਡਾਤਾ, ਅੱਡ ਅੱਡ ਰਾਹ ਤੇ ਪਾਤਾ। ਹੁਣ ਇਹਦਾ ਮਤਲਬ ਸਾਫ਼ ਆ ਕਿ ਪੰਜਾਬ ਸਰਕਾਰ ਕੋਲੇ ਕੋਈ ਨੀਤੀ ਨਹੀਂ ਹੈ ਇਸ ਮਸਲੇ ਬਾਰੇ।
ਪਹਿਲਾਂ ਤੇ ਇਹ ਵੀ ਗੱਲ ਚੱਲਦੀ ਰਹੀ ਨਾ, ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਸਾਡੇ ਨਾਲ ਕੇਂਦਰ ਧੱਕਾ ਬਹੁਤ ਕਰਦਾ ਹੈ। ਗੱਲ ਇਹ ਆਮ ਚੱਲਦੀ ਹੈ ਕਿ ਕਾਂਗਰਸ ਜਦੋਂ ਸੱਤਾ ਵਿੱਚ ਸੀ ਉਦੋਂ ਵੀ ਪੰਜਾਬ ਨਾਲ ਮਤਰੇਆਂ ਵਾਲਾ ਸਲੂਕ ਹੋਇਆ, ਅੱਜ ਮੌਜੂਦਾ ਦੌਰ 'ਚ ਵੀ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ। ਕਹਿੰਦੇ RDF ਦਾ ਫੰਡ ਵੀ ਤੇ ਇਹਨਾਂ ਮੰਡੀਆਂ ਨਾਲ ਜੁੜਿਆ ਹੋਇਆ, ਉਹ ਰੋਕੀ ਬੈਠੇ ਆ, ਉਹ ਉੱਤੇ ਬਣੇ ਬੈਠੇ ਆ, ਗੁਠਲੀ ਮਾਰ ਕੇ ਬੈਠੇ ਆ, ਵਲਾਵਾਂ ਦੇ ਕੇ ਬੈਠੇ ਆ। ਹੁਣ ਜਦੋਂ ਇਹ ਫੈਸਲਾ ਹੈ, ਇੱਕ ਪਾਸੇ ਤਾਂ ਵਿਰੋਧ ਹੈ ਕਿ ਕੇਂਦਰ ਸਾਡੇ ਨਾਲ ਧੱਕਾ ਕਰਦਾ, ਦੂਜੇ ਪਾਸੇ ਕੇਂਦਰ ਦੇ ਫੈਸਲੇ ਮਿੰਟਾਂ 'ਚ ਲਾਗੂ ਹੋ ਜਾਂਦੇ ਪੰਜਾਬ।
ਮੈਂ ਤੁਹਾਨੂੰ ਇਹੀ ਕਹਿੰਦਾ ਨਾ ਜੀ, ਜਿੱਥੇ ਤਾਂ ਆਪਦਾ ਪਾਰਟੀ ਦਾ ਨਾਮ ਵਧਾਉਣਾ ਹੁੰਦਾ ਉਦੋਂ ਤਾਂ ਕਹਿੰਦੇ ਅਸੀਂ ਦਿੱਲੀ ਮਾਡਲ ਲਾਗੂ ਕਰ ਰਹੇ ਹਾਂ। ਤੁਸੀਂ ਆਮ ਆਦਮੀ ਕਲੀਨਿਕ ਕਰਕੇ ਪਹਿਲਾਂ ਫੋਟੋਆਂ ਲਾਤੀਆਂ, ਹੁਣ ਫੋਟੋਆਂ ਢੱਕਤੀਆਂ, ਇਸ਼ਤਿਹਾਰਬਾਜ਼ੀ ਹੋਈ ਆ, ਦੇਖੋ ਕੀ ਹੋਇਆ। ਉਹਨਾਂ ਨੇ ਰੋਕ ਲਈ ਗ੍ਰਾਂਟ ਵੀ ਇਹ ਕੰਮ ਲਈ ਤਾਂ ਕੇਂਦਰ ਦੀ ਗ੍ਰਾਂਟ ਹੈ ਨਹੀਂ, ਕਿਉਂਕਿ ਕੇਂਦਰ ਨੇ ਸਾਰੇ ਅਧਿਕਾਰ ਆਪਣੇ ਕੋਲੇ ਖੋਹ ਲਏ ਨਾ ਜੀ। ਸਿੱਖਿਆ ਦਾ ਅਧਿਕਾਰ ਉਹਨਾਂ ਕੋਲੇ, ਸਿਹਤ ਦਾ ਅਧਿਕਾਰ ਉਹਨਾਂ ਦੇ ਕੋਲੇ, ਤੇ ਵਾਤਾਵਰਨ ਦਾ ਅਧਿਕਾਰ ਉਹਨਾਂ ਕੋਲੇ, ਡੈਮਾਂ ਦਾ ਅਧਿਕਾਰ ਉਹਨਾਂ ਕੋਲੇ। ਸੋ ਇਸ ਕਰਕੇ ਸਰਕਾਰ ਆ ਜਿਹੜੀ ਉਹਦਾ ਨਾਗਬਲ ਪਿਆ ਹੋਇਆ। ਤੁਸੀਂ ਫੈਡਰਲ ਸਿਆਸਤ ਲਈ ਕਿਉਂ ਨਹੀਂ ਲੜਦੇ? ਰਾਜਾਂ ਨੂੰ ਵੱਧ ਅਧਿਕਾਰਾਂ ਲਈ ਕਿਉਂ ਨਹੀਂ ਲੜਦੇ? ਜਦੋਂ ਅਧਿਕਾਰ ਇੱਥੋਂ ਤੋਂ ਖੋਹੇ ਹੋਏ ਨੇ, ਫਿਰ ਤੁਸੀਂ ਕਹਿੰਦੇ ਹੋ ਸਾਡੇ ਨਾਲ ਕਰਦੇ ਨੇ ਧੱਕਾ, ਸਾਰੇ ਮੁਲਕ ਨਾਲ ਹੀ ਕਰਦੇ ਨੇ, ਪੰਜਾਬ ਨਾਲ ਵਿਸ਼ੇਸ਼ ਤੌਰ ਤੇ ਹੋ ਜਾਂਦਾ, ਕਈ ਕਾਰਨ ਨੇ, ਪਹਿਲਾਂ ਵੀ ਹੋਇਆ, ਰਾਜਧਾਨੀ ਦਾ, ਪਾਣੀਆਂ ਦਾ, ਯੂਨੀਵਰਸਿਟੀ ਦਾ, ਹੋਰ। ਪਰ ਤੁਹਾਡੀ ਇਹਦੇ ਖਿਲਾਫ ਲੜਾਈ ਕਿੱਥੇ ਆ? ਤੁਸੀਂ ਤਾਂ ਸਮਾਂ ਤੇ ਸਟੇਟ ਤੇ ਹਮਲੇ ਕਰਨ ਦੇ ਬਹਾਨੇ ਦਿੰਦੇ ਹੋ।
ਇਹਦਾ ਮਤਲਬ ਜਿਹੜੀ ਅੱਜ ਮੌਜੂਦਾ ਦੌਰ ਦੇ ਵਿੱਚ ਇੰਡੀਆ ਗੱਠਜੋੜ ਵਰਸਸ NDA ਗੱਠਜੋੜ ਬਣਿਆ ਪਿਆ, ਕੀ ਉਹ ਤੁਹਾਨੂੰ ਲੱਗਦਾ ਸਿਰਫ ਸੱਤਾ ਹਾਸਲ ਕਰਨ ਦੀ ਲੜਾਈ ਤੱਕ ਸੀਮਤ ਹੈ, ਨੀਤੀਆਂ ਦਾ ਕੋਈ ਵਿਰੋਧ ਨਹੀਂ ਹੈ?
ਨਹੀਂ, ਇਹ ਤਾਂ ਉਦੋਂ ਪਤਾ ਲੱਗੂ ਨਾ ਜੀ ਜੇ ਇੰਡੀਆ ਗੱਠਜੋੜ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਆਊ। ਜੇ ਤਾਂ ਬੰਦੇ ਬਦਲਣ ਦੀ ਉਹ ਲੜਾਈ ਆ, ਆਪਾਂ ਬੰਦੇ ਬਦਲ ਕੇ ਦੇਖ ਲਏ ਪੰਜਾਬ 'ਚ। ਮੈਂ ਤਾਂ ਐਲਾਨ ਕਰਕੇ ਕਹਿਣਾ ਵੀ ਦੱਸੋ ਕਿਹੜੀ ਨੀਤੀ ਪਾਲਿਸੀ ਬਦਲੀ ਆ ਅਕਾਲੀਆਂ ਤੇ ਕਾਂਗਰਸ ਵਾਲੀ bhagwant mann ਨੇ, ਚਾਹੇ ਰੇਤੇ ਬਾਰੇ, ਚਾਹੇ ਉਹ ਸਾਰੀਆਂ ਗੱਲਾਂ ਨੇ, ਕਿਸੇ ਬਾਰੇ ਨਹੀਂ। ਐਜੂਕੇਸ਼ਨ ਨੀਤੀ ਜਿਹਦਾ ਦੱਖਣੀ ਰਾਜਾਂ ਨੇ ਰੱਦ ਕਰਤੀ ਹੋਵੇ, ਅਸੀਂ ਨਹੀਂ, ਦੋ ਤਿੰਨ ਰਾਜਾਂ ਨੇ ਰੱਦ ਕਰਤੀ, ਪੰਜਾਬ 'ਚ ਕੋਈ ਕੁਸਕਦਾ ਇਹਦੇ ਬਾਰੇ?
ਜੀ।
ਚੁੱਪ ਕਰ, ਨਾ ਸਰਕਾਰ, ਨਾ ਵਿਰੋਧੀ ਪਾਰਟੀਆਂ, ਨਾ ਕੋਈ ਉਸ ਤਰ੍ਹਾਂ ਦੇ ਵਿੱਦਿਆਵਾਨ, ਵਿੱਦਿਆ ਸ਼ਾਸਤਰੀ, ਸਿੱਖਿਆ ਸ਼ਾਸਤਰੀ।
ਇਹਨਾਂ ਨੇ ਕਿਹਾ ਕਈ ਯੂਨੀਵਰਸਿਟੀਆਂ 'ਚ ਤਾਂ ਨੋਟੀਫਿਕੇਸ਼ਨ ਹੋ ਗਿਆ ਕਿ ਲਾਗੂ ਕਰੋ।
ਮੈਂ ਕਹਿੰਦਾ ਮੀਟਿੰਗਾਂ ਹੋਣ ਲੱਗੀਆਂ ਇੱਥੇ ਵੀ ਸਾਰੀ ਯੂਨੀਵਰਸਿਟੀ ਨੂੰ ਕਿਵੇਂ ਇੱਕ ਕੀਤਾ ਜਾ ਸਕਦਾ, ਇੱਕ ਸਿਲੇਬਸ ਕਿਵੇਂ ਕੀਤਾ ਜਾ ਸਕਦਾ। ਸਿੱਖਿਆ 'ਚ ਇਨਕਲਾਬ ਆਊਗਾ ਸਿਲੇਬਸ ਬਦਲ ਕੇ।
ਜਦੋਂ ਤੱਕ ਤੁਸੀਂ ਸਿਲੇਬਸ ਨਹੀਂ ਬਦਲਦੇ, ਲੋਕਾਂ ਨੂੰ ਪੜ੍ਹਾਉਣ ਦਾ ਤਰੀਕਾ ਨਹੀਂ ਬਦਲਦੇ, ਉਹਨਾਂ ਦਾ ਸੋਚ ਦਾ ਢੰਗ ਕਿਵੇਂ ਬਣੂ? ਸਹੂਲਤਾਂ ਦੀ ਜ਼ਰੂਰਤ ਆ, ਪਾਣੀ ਦੀ, ਬਿਜਲੀ ਦੀ, ਪੱਖਿਆਂ ਦੀ, ਵਧੀਆ ਸਮਾਨ ਆਪਦੇ ਆਪ 'ਚ ਇਹ ਵੀ ਬਹੁਤ ਅਹਿਮ ਆ, ਜੀ ਲੱਗਦਾ। ਪਰ ਅਸਲ ਗੱਲ ਤਾਂ ਜੋ ਕਿਤਾਬ ਪੜ੍ਹਾਉਣੀ ਆ ਉਹਦੇ ਵਿੱਚ ਪਈ ਆ ਨਾ ਜੀ, ਉਹ ਕੇਂਦਰ ਤੈਅ ਕਰ ਰਿਹਾ। ਹੁਣ ਜਦੋਂ ਕੇਂਦਰ ਇੱਕ ਭਾਰਤੀ ਇਤਿਹਾਸ ਵਾੜ ਰਿਹਾ ਵਿੱਚ, ਤੇ ਦੂਜਾ ਇਤਿਹਾਸ ਤਾਂ ਫਿਰ ਨਿਕਲੂਏ ਨਾ ਜੀ, ਸਥਾਨਕ ਇਤਿਹਾਸ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਇਹਨਾਂ ਨੇ ਕੇਂਦਰ ਸਰਕਾਰ ਦੀ ਉਹ ਨੀਤੀ ਜਿਹੜੀ ਕਾਰਪੋਰੇਟਾਂ ਦੇ ਹੱਥ 'ਚ ਜਾਂਦੀ ਆ, ਮੰਡੀ ਸਿਸਟਮ ਨੂੰ ਤਬਾਹ ਕਰਦੀ ਆ, ਉਹ ਇਹਨਾਂ ਨੇ ਲਾਗੂ ਕੀਤੀ ਆ, ਜਿਹੜੀ ਪੰਜਾਬ ਵਿਰੋਧੀ ਵੀ ਆ, ਕਿਸਾਨ ਵਿਰੋਧੀ ਵੀ ਆ।
ਤੇ ਜਿਹੜਾ ਇਹਨੂੰ ਮੋੜਵਾਂ ਜਵਾਬ ਦੇਣਾ ਹੈ, ਖਾਸ ਕਰਕੇ ਕਿਸਾਨ ਜਥੇਬੰਦੀਆਂ ਦੀ ਅਹਿਮ ਜ਼ਿੰਮੇਵਾਰੀ ਹੁੰਦੀ ਹੈ। ਬੇਸ਼ੱਕ ਇਹਨਾਂ ਨੇ ਮੰਥਨ ਕੀਤਾ ਹੈ, ਮੀਟਿੰਗਾਂ ਵੀ ਹੋਈਆਂ ਦੇਸ਼ ਭਗਤ ਯਾਦਗਾਰ ਹਾਲ ਜਲੰਧਰ 'ਚ, ਉੱਥੇ ਜਿਹੜੇ ਉਹਨਾਂ ਨੇ ਐਲਾਨ ਕੀਤੇ ਆ ਦੋ ਵੱਡੇ ਪ੍ਰੋਗਰਾਮਾਂ ਦੇ, ਇਹਨੇ ਨਾਲ ਗੱਲ ਬਣਦੀ ਹੈ ਜਾਂ ਮੋੜਵੇਂ ਜਵਾਬ 'ਚ ਹੋਰ ਬਹੁਤ ਕੁਝ ਬਾਕੀ ਹੈ?
ਇਹ ਤਾਂ ਸਾਈਲੋ ਘੇਰਨੇ ਪੈਣਗੇ, ਕਿਉਂਕਿ ਕਿਸਾਨਾਂ ਨੂੰ ਸੁੱਖ ਪਾਤਾ ਉਹਨਾਂ ਨੇ ਇੱਕ ਹਿਸਾਬ ਨਾਲ, ਗਏ ਟਰਾਲੀ ਸਿੱਟ ਕੇ ਘੰਟੇ 'ਚ ਮੁੜ ਆਏ। ਉਹ ਘੇਰਨੇ ਪੈਣਗੇ ਵੀ ਇੱਥੇ ਅਸੀਂ ਵਿਕਣ ਨਹੀਂ ਦੇਣਾ। ਪਿਛਲੀ ਵਾਰ ਤਾਂ ਗੋਲ ਦੀ ਗੱਲ ਕਰਤੀ, ਕਮਿਸ਼ਨ ਆੜ੍ਹਤੀਆਂ ਨੂੰ ਦੇਤਾ, ਸ਼ਾਇਦ ਕੁਝ ਹੋਰ ਖਰਚੇ ਵੀ ਦੇਤੇ, ਹੁਣ ਤੱਕ ਸਾਰਾ ਕੰਮ ਖਤਮ ਹੋ ਗਿਆ। ਇਹ ਇਕੱਲੇ ਕਿਸਾਨ ਨਹੀਂ, ਇਹ 'ਚ ਪੱਲੇਦਾਰ ਤੇ ਆੜ੍ਹਤੀਆਂ ਨੂੰ ਰਲ ਕੇ ਲੜਨਾ ਪਊਗਾ ਜੇ ਮੰਡੀ ਸਿਸਟਮ ਬਚਾਉਣਾ। ਦੋ ਤਿੰਨ ਵਾਰ ਐ ਹੋ ਗਿਆ ਮੰਡੀਆਂ 'ਚ, ਫਿਰ ਮੰਡੀਆਂ 'ਚ ਖਰਚਾ ਵੀ ਹੁੰਦਾ ਜੀ, ਉੱਥੇ ਲੇਬਰ ਵੀ ਹੁੰਦੀ ਆ, ਦੁਕਾਨਾਂ ਨੇ ਕਿਰਾਏ ਤੇ ਵੀ ਨੇ ਜਾਂ ਆਪਦੀਆਂ ਵੀ ਨੇ ਕੋਈ, ਫਿਰ ਠੀਕ ਆ ਅਗਲਾ ਗੁੜ ਚਾਹ ਦੀ ਦੁਕਾਨ ਖੋਲ੍ਹ ਲੂਗਾ ਸਾਰੇ ਕਾਸੇ ਤੋਂ। ਸਾਈਲੋ ਰੋਕਣੇ ਪੈਣਗੇ ਵੀ ਇਹਨਾਂ ਨੂੰ ਮੰਡੀ ਚੋਂ ਖਰੀਦਿਆ ਹੋਇਆ ਮਾਲ ਸਟੋਰ ਕਰਨ ਤੋਂ ਵੱਧ ਨਹੀਂ ਆਗਿਆ ਦੇਣੀ ਚਾਹੀਦੀ। ਨਵਾਂ ਅਸੀਂ ਬਣਨ ਨਹੀਂ ਦੇਣਾ, ਨਵਾਂ ਸਰਕਾਰ ਆਪਦਾ ਬਣਾਵੇ। ਇੰਨੀ ਸੈਂਕੜੇ ਏਕੜ ਜ਼ਮੀਨ ਗੋਦਾਮਾਂ ਦੇ ਵਿੱਚ ਘਿਰੀ ਹੋਈ ਆ, ਉੱਥੇ ਉੱਲੂ ਬੋਲਦੇ ਨੇ ਜਾਂ ਜਿਹੋ ਜਿਹਾ ਹਾਲ ਆ, ਤੇ ਇਸ ਕਰਕੇ ਇਹ ਇਹੋ ਜਿਹੇ ਪੋਜੀਸ਼ਨ ਲੈਣੇ ਪੈਣਗੇ। ਦੇਖੋ ਬਾਕੀ ਕਿਸਾਨ ਆਗੂ ਸਿਆਣੇ ਨੇ, ਵੱਧ ਸਮਝਦਾਰ ਨੇ। ਹੁਣ ਖਤਰਾ ਬਹੁਤ ਵੱਡਾ, ਕਿਉਂਕਿ ਕਿਸਾਨ ਅੰਦੋਲਨ ਪਾੜ ਲਿਆ ਉਹਨਾਂ ਨੇ, ਦੋ ਪਾੜਿਆ ਵੀ ਇਸ ਤਰੀਕੇ ਨਾਲ ਕਿ ਉਹ ਕਹਿੰਦੇ ਆਵੇ ਨਾ ਜਾਵੇ ਜੀ, ਅਸੀਂ ਤਾਂ ਬਸ ਇੱਥੇ ਹੀ ਬੈਠਾਂਗੇ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ। ਐਂ ਬੈਠੇ ਤੇ ਮਸਲਾ ਇਹ 20 ਸਾਲ ਨਹੀਂ ਹੱਲ ਹੁੰਦਾ, ਬੈਠੇ ਰਹਿਣ ਜਦੋਂ ਤੱਕ ਇਕੱਠੇ ਹੋ ਕੇ ਕੋਈ ਸਾਂਝਾ ਹੰਬਲਾ ਨਹੀਂ ਮਾਰਦੇ। ਸੋ ਇਸ ਕਰਕੇ ਕਿਸਾਨ ਅੰਦੋਲਨ ਨੂੰ ਮੁੜ ਇਕੱਠੇ ਹੋਣ ਦੀ ਲੋੜ ਆ, ਨਹੀਂ ਤੁਸੀਂ ਆਹ ਕਰੀ ਜਾਓਗੇ, ਇਹ ਇੱਧਰੋਂ ਖਿੱਚੀ ਜਾਣਗੇ ਆਪਦਾ ਕੰਮ। ਸੋ ਇਹੋ ਜਿਹੇ ਅੰਦੋਲਨ ਦੀ ਲੋੜ ਆ ਵੀ ਇੱਕ ਮਕਸਦ ਲਈ ਬਣਾਏ ਸੀ ਇਹ ਸਟੋਰ ਕਰਨ ਲਈ, ਕਿਉਂਕਿ ਸਰਕਾਰ ਸਟੋਰਾਂ ਦਾ ਇੰਤਜ਼ਾਮ ਨਹੀਂ ਕਰ ਰਹੀ ਸੀ। ਚਲੋ ਜਿੰਨੇ ਬਣਾਇਆ ਉਹਨਾਂ ਨੂੰ ਸਿਰਫ ਸਟੋਰ ਕੀਤਾ ਜਾਊਗਾ, ਮਾਲ FCI ਦਾ ਹੋਊਗਾ, ਉਹੀ ਮਾਲਕੀ ਇਹ ਹੋਊਗੀ, PDS system ਰਾਹੀਂ ਉਹ ਜੋ ਪਹਿਲਾਂ ਚੱਲਦਾ ਉਸ ਤਰ੍ਹਾਂ ਦਾ ਹੋਊਗਾ, ਬਾਕੀ ਮੰਡੀਆਂ 'ਚ ਹੋਊ। ਮੇਰੇ ਹਿਸਾਬ ਨਾਲ ਇਹੀ ਪੋਜੀਸ਼ਨ ਲੈਣੀ ਚਾਹੀਦੀ ਹੈ ਰਲ ਕੇ। 9 ਸਾਈਲੋ ਪੰਜਾਬ 'ਚ ਕਿਵੇਂ ਚੱਲ ਜਾਣਗੇ ਜੇ ਕਿਸਾਨ ਆ ਜਾਣ ਜੀ ਆਪਦੀ ਆਈ ਤੇ।
ਤੇ ਇੱਕ ਗੱਲ ਕਰੀਏ ਅਸੀਂ ਪੰਜਾਬ ਦੀ ਮੌਜੂਦਾ ਸਿਆਸਤ ਦੀ, ਡੱਡੂ ਛੜੱਪੇ ਵੀ ਬਹੁਤ ਨੇ ਤੇ ਮੱਛੀਆਂ ਵੀ ਪੱਤਨਾਂ ਨੂੰ ਚੱਟ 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 ਕੇ ਵਾਪਸ ਮੁੜ ਰਹੀਆਂ। ਇਹ ਜਿਹੜੀ ਸਿਆਸਤ ਹੋ ਰਹੀ ਹੈ ਹਰੇਕ ਪਾਰਟੀ ਵਿੱਚ ਇਹ ਦੇਖਣ ਨੂੰ ਮਿਲ ਰਿਹਾ। ਤੁਸੀਂ ਇਹਨੂੰ ਕਿਵੇਂ ਆਪਦੇ ਤੌਰ ਤੇ ਵਿਸ਼ਲੇਸ਼ਣ ਕਰਦੇ ਹੋ?
ਇਹ ਨਿੱਜ ਪ੍ਰਸਤ ਪਰਿਵਾਰ ਪ੍ਰਸਤ ਸਿਆਸਤ ਆ, ਜਿਹਦਾ ਮਕਸਦ ਆ ਸਿਆਸਤ ਨੂੰ ਇੱਕ ਧੰਦੇ ਵਜੋਂ ਵਰਤਣਾ।
ਦੁਕਾਨਦਾਰੀ ਆ ਵੀ ਮੇਰੀ ਦੁਕਾਨ ਕਿਹੜੇ ਮੋੜ ਤੇ ਜਾ ਕੇ ਵਧੀਆ ਚੱਲਦੀ ਆ। ਅੱਜ ਉਹਨੂੰ ਐਂ ਲੱਗਦਾ ਵੀ ਕਾਂਗਰਸ ਵਾਲਾ ਕੰਮ ਠੀਕ ਆ, ਕੱਲ ਨੂੰ ਉਹਨੂੰ ਲੱਗਦਾ ਵੀ ਨਹੀਂ ਭਾਜਪਾ ਦਾ ਹੱਥ ਉੱਤੇ ਆ ਗਿਆ, ਪਰਸੋਂ ਨੂੰ ਲੱਗਦਾ ਇੱਥੇ ਤਾਂ aam aadmi party ਦਾ। ਕੀ ਹੈ ਜੀ ਇਹ? ਇਹ ਸਿਆਸਤ ਨਹੀਂ ਹੈ ਅਸਲ 'ਚ, ਇਹ ਤਾਂ ਇੱਕ ਧੰਦਾ। ਮਤਲਬ ਚਾਹੀਦਾ ਇਹ ਆ, ਦੇਖੋ ਪੰਜਾਬ ਬੁਰੀ ਤਰ੍ਹਾਂ ਉਹਨਾਂ ਨੇ ਖੰਡਾ ਲਿਆ ਮਾਨਸਿਕ ਤੌਰ ਤੇ, ਵਿਚਾਰਕ ਤੌਰ ਤੇ। ਨਹੀਂ ਐ ਜੁਰਤ ਪੈਂਦੀ ਹੈ ਕਿਸੇ ਦੀ, ਮਤਲਬ ਜਿਵੇਂ ਹੋ ਰਿਹਾ। ਮੈਨੂੰ ਲੱਗਦਾ ਇਹ ਆ ਵੀ ਪੰਜਾਬੀਆਂ ਕੋਲੇ ਹਾਲੇ ਕੋਈ ਇਹੋ ਜਿਹਾ ਬੱਝਵਾਂ ਵੱਖਰਾ ਵਰਤਾਂਤ ਤਾਂ ਬਣਿਆ ਨਹੀਂ। ਜਿਵੇਂ ਆਏ ਸੀ ਨਾ ਰਵਾਇਤੀ ਪਾਰਟੀਆਂ ਨੂੰ ਹੂੰਝ ਦੋ, ਐਤਕੀਂ ਦਲ ਬਦਲੂ ਨੂੰ ਹੂੰਝਣਗੇ, ਕਿਉਂਕਿ ਲੋਕਾਂ ਨੇ ਗੁੱਸਾ ਤਾਂ ਕੱਢਣਾ। ਗੁੱਸਾ ਕਿਵੇਂ ਕੱਢਣਗੇ? ਦਲ ਬਦਲੂਆਂ ਤੇ ਲਾਜ਼ਮੀ ਕੱਢਣਗੇ, ਹੂੰਝਣਗੇ ਇਹਨਾਂ ਨੂੰ ਸਾਰਿਆਂ ਨੂੰ। ਮਤਲਬ ਜਿਹੜੇ ਅੱਜ ਉਧਰ ਆ ਗਏ, ਇਹਦੇ ਨਾਲ ਖਜ਼ਾਨੇ ਤੇ ਵੀ ਭਾਰ ਪੈਂਦਾ ਜੀ, ਚੋਣਾਂ ਹੋਣਗੀਆਂ ਦੂਜੀਆਂ, ਪਰ ਹੁਣ ਇੱਕ ਗੱਲ ਥੋੜਾ ਜਿਹਾ ਫਰਕ ਹੋਇਆ ਆ ਦਿੱਲੀ ਰੈਲੀ ਤੋਂ ਬਾਅਦ, ਮਤਲਬ ਜਿਹੜੇ ਬੁੜਕਦੇ ਸੀ ਨਾ ਵੀ ਅਸੀਂ ਨਹੀਂ ਇੱਥੇ ਇਕੱਠੇ ਚੱਲ ਸਕਦੇ, ਤਾਲਗੋਏ ਨੂੰ ਜੀਭ ਲੱਗੀ ਪਈ ਆ।
ਜੀ ਬਿਲਕੁਲ, ਜਿਮਨੀ ਚੋਣਾਂ ਹੋਣਗੀਆਂ।
ਬਾਹਰ ਮੁਖੀ ਹਕੀਕਤ ਜਦੋਂ ਸਾਹਮਣੇ ਆਈ, ਗਰਾਊਂਡ 'ਚ ਕੀ ਹੋ ਰਿਹਾ, ਮਤਲਬ ਭਮੱਤਰ ਗਏ, ਕੰਨੀ ਕੰਨ ਬੋਲਣ ਲੱਗ ਗਏ, ਜਿਹਨੂੰ ਆਪਾਂ ਕਹਿੰਦੇ ਆ।
13-0 ਵਾਲਾ ਡਾਇਲੋਗ ਵੀ ਮੱਠਾ ਪੈ ਗਿਆ।
ਮੈਂ ਕਹਿੰਦਾ ਤੁਸੀਂ ਕਦੇ ਸੁਣੋਗੇ ਨਹੀਂ ਅੱਜ ਤੋਂ ਬਾਅਦ। ਭਗਵਾਨ ਜੋ ਦਿੱਲੀ ਰੈਲੀ ਹੋਈ ਆ, ਉੱਥੇ ਜੋ ਸੰਕੇਤ ਦਿੱਤੇ ਨੇ, ਜਾਂ ਗਾਂਧੀ ਸਾਹਿਬ ਅੱਜ ਕਾਂਗਰਸ 'ਚ ਸ਼ਾਮਲ ਹੋਏ ਨੇ, ਜੋ ਸੰਕੇਤ ਉਹਨਾਂ ਨੇ ਵੀ ਦਿੱਤੇ ਨੇ ਇੰਟਰਵਿਊ ਦੇ ਵਿੱਚ ਵੀ ਗੱਠਜੋੜ ਵਾਲਾ ਮਾਮਲਾ ਹਾਲੇ ਫਾਈਨਲ ਨਹੀਂ ਹੋਇਆ ਵੀ ਹੋਊਗਾ ਨਹੀਂ ਹੋਊਗਾ। ਜੇ ਓਪਨ ਹੋ ਗਿਆ, ਇਹਦਾ ਮਤਲਬ ਇਹ ਆ ਵੀ ਇਹਦਾ ਗੱਠਜੋੜ ਹੋ ਵੀ ਸਕਦਾ।
ਪਰ ਇਹ ਵੀ ਹੈ ਨਾ, ਟਰੋਲ ਕਰਨ ਵਾਲਿਆਂ ਦੀ ਜੇ ਅਸੀਂ ਗੱਲ ਕਰੀਏ, ਕਿਉਂਕਿ ਟਰੋਲਿੰਗ ਕਈ ਵਾਰੀ ਹੁੰਦੀ ਹੈ ਸਹੀ ਦਿਸ਼ਾ 'ਚ, ਕਈ ਵਾਰੀ ਤੇ ਊਂ ਹੀ ਬਦਨਾਮ ਕਰਨ ਵਾਸਤੇ ਧੂੜ 'ਚ ਹੀ ਭਜਾਈ ਜਾਂਦੇ ਹੁੰਦੇ ਆ। ਪਰ ਜਿਹੜੀ ਉੱਥੇ ਕਾਂਗਰਸ ਦੀ ਇਕੱਠੀ ਰੈਲੀ ਹੋਈ, ਇੱਥੇ ਅਕਾਲੀ ਦਲ ਨੇ ਵੀ ਤੇ ਭਾਜਪਾ ਦੀ ਲੀਡਰਸ਼ਿਪ ਨੇ ਵੀ, ਕਈਆਂ ਨੇ ਟਵੀਟ ਕੀਤੇ, ਕਹਿੰਦੇ ਜਿਹੜੇ ਕਹਿੰਦੇ ਸੀ ਏਕ ਥੀ ਕਾਂਗਰਸ, ਹੁਣ ਉੱਥੇ ਦਿੱਲੀ ਜਾ ਕੇ ਕਹਿੰਦੇ ਆ ਕਿ ਮਾਈ ਬਾਪ ਕਾਂਗਰਸ।
ਠੀਕ ਹੈ ਗੱਲ। ਦੇਖੋ ਹਾਲਤ ਬਦਲਦੀ ਆ, ਬਦਲਵੀਂ ਹਾਲਤ ਦੇ ਵਿੱਚ ਪੈਂਤੜੇ ਲੈਣੇ ਪੈਂਦੇ ਨੇ ਰਾਜਸੀ ਪਾਰਟੀ ਨੂੰ। ਜਦੋਂ ਤੁਹਾਡੇ ਸਾਹਮਣੇ ਇਹ ਹੋਵੇ ਵੀ ਮੁਲਕ 'ਚ ਫਾਸ਼ੀਵਾਦ ਆ ਰਿਹਾ, ਉਹਦੀ ਕਾਂਗ ਚੜ੍ਹਦੀ ਆ ਰਹੀ ਆ। ਮਤਲਬ ਕਈ ਵਾਰ ਆਪਾਂ ਇਹ ਗੱਲ ਕਹੀ ਆ ਵੀ ਕਾਂਗਰਸ ਮੁਕਤ ਭਾਰਤ ਤੋਂ ਗੱਲ ਚੱਲੀ ਸੀ, ਫਿਰ ਸਵਾਲ ਮੁਕਤ ਮੀਡੀਆ, ਫਿਰ ਅੰਦੋਲਨ ਮੁਕਤ ਸੜਕਾਂ ਆ ਲਾਇਆ ਆਪਣੇ ਬਾਰਡਰਾਂ ਤੇ ਹਾਲ ਕੀ ਆ ਤੁਸੀਂ ਦੇਖ ਲਓ ਕੀਤਾ ਹੋਇਆ, ਜਾਂ ਕੁੜੀਆਂ ਨੇ ਇੰਟਰਨੈਸ਼ਨਲ ਪਹਿਲਵਾਨਾਂ ਨਾਲ ਇਹਨਾਂ ਨੇ ਕਿੰਨੀ ਬੁਰੀ ਕੀਤੀ, ਫਿਰ ਵਿਰੋਧੀ ਧਿਰ ਮੁਕਤ ਸੰਸਦ, ਫਿਰ ਇੱਥੇ ਆ ਕੇ ਬਾਈ ਜੀ ਇਕੱਠੇ ਹੋਣਾ ਪੈਂਦਾ ਸਾਰਿਆਂ ਨੂੰ।
ਜੀ।
ਇਹ ਨਾ ਇੰਡੀਆ ਗੱਠਜੋੜ 'ਚ ਸਭ ਤੋਂ ਸ਼ਰਾਰਤੀ ਤੇ ਸ਼ੱਕੀ ਧਿਰ arvind kejriwal. ਮਤਲਬ ਉਹ ਇਹ ਗੱਠਜੋੜ ਨੂੰ ਉਂਗਲਾਂ ਤੇ ਨਚਾਉਣ ਨੂੰ ਫਿਰਦਾ ਸੀ। ਸ਼ੁਰੂ 'ਚ ਦੇਖ ਲਓ ਆਰਡੀਨੈਂਸ ਵਾਲਾ ਲੈ ਕੇ ਆ ਗਿਆ, ਫਿਰ ਚਿਹਰੇ ਵਾਲਾ ਲੈ ਕੇ ਆ ਗਿਆ, ਹੁਣ ਚਲਾ ਆਹ ਕੰਮ ਵਾਲਾ ਫਸ ਗਿਆ।
ਪਰ ਉਹ ਤਾਂ ਕਹਿੰਦੇ ਸਭ ਤੋਂ ਵੱਡਾ ਡਰ ਹੀ ਮੋਦੀ ਦਾ ਕੇਜਰੀਵਾਲ ਹੈ।
ਇਹ ਵੀ ਇੱਕ ਸਿਆਸਤ ਆ ਵੀ ਜਿਨ੍ਹਾਂ ਤੋਂ ਡਰ ਆ ਉਹਨਾਂ ਵੱਲ ਧਿਆਨ ਨਾ ਕਰਨ ਦੋ। ਕੀ ਨੰਗੀ ਨਹਾਊ ਤੇ ਕੀ ਨਿਚੋੜੂ, ਕੇਜਰੀਵਾਲ ਦੇ ਪੱਲੇ ਕੀ ਆ? ਚਲੋ ਜਿੰਨੇ ਨੂੰ ਇਹਨੇ ਉਮੀਦਵਾਰ ਖੜੇ ਕੀਤੇ ਨੇ, ਮੰਨ ਲਓ ਸਾਰੇ ਜਿੱਤ ਜਾਣ, ਕੀ ਕਰ ਦੂ ਕੇਜਰੀਵਾਲ? ਫੇਰ ਕਿਹੜਾ ਵਿਰੋਧੀ ਧਿਰ ਬਣ ਜੂ? ਇੱਕ ਝੂਠਾ ਨਾ ਤੁਸੀਂ ਪਰਪੰਚ ਸਿਰਜਦੇ ਹੋ, ਪਰਸੈਪਸ਼ਨ ਸਿਰਜਦੇ ਹੋ, ਹਕੀਕਤ ਉਹ ਹੈ ਨਹੀਂ।
ਹੁਣ ਜੇ ਉੱਥੇ ਦਿੱਲੀ ਤੁਸੀਂ ਸਾਰੇ ਇਕੱਠੇ ਹੋਏ ਹੋ, ਮੋਦੀ ਦੇ ਖਿਲਾਫ ਇਕੱਠੇ ਹੋਏ ਹੋ ਨਾ, ਇੱਥੇ ਮੋਦੀ ਦੇ ਖਿਲਾਫ ਇਕੱਠੇ ਕਿਉਂ ਨਹੀਂ ਹੋ ਸਕਦੇ ਜੀ? ਜਿਹੜੀ ਗੱਲ ਮਤਲਬ ਹਾਈ ਕਮਾਂਡ ਕਹਿੰਦੀ ਆ, ਤੁਸੀਂ ਸਿਰਫ ਇਸ ਕਰਕੇ ਵੀ ਤੁਸੀਂ ਆਪਦਾ ਇੱਕ ਬਣਾ ਰੱਖਿਆ ਦਾਇਰਾ। ਤੁਸੀਂ ਪਹਿਲਾਂ ਇਹ ਨਹੀਂ ਸਮਝ ਸਕੇ ਵੀ ਪੰਜਾਬ ਨੂੰ ਬਦਲਾਅ ਦੀ ਲੋੜ ਆ ਖੁਰਚੇ ਗਏ।
ਜੀ,
ਹੁਣ ਤੁਸੀਂ ਇਹ ਨਹੀਂ ਸਮਝ ਰਹੇ ਵੀ ਮੁਲਕ ਨੂੰ ਬਦਲਾਅ ਦੀ ਲੋੜ ਆ। ਹੁਣ ਅੱਡ ਅੱਡ ਜਦੋਂ ਚਾਰ ਕੋਨੀ ਮੁਕਾਬਲਿਆਂ ਦੀ ਕਹਾਣੀ ਦਿਸਦੀ ਆ ਸਾਹਮਣੇ, ਮਤਲਬ ਅੱਖਾਂ ਮੂਹਰੇ ਭੰਬੂ ਤਾਰੇ ਨੱਚਦੇ ਨੇ। ਅਕਾਲੀ ਦਲ ਜਿਹੜਾ ਕਹਿੰਦਾ ਸੀ ਪਤੀ ਪਤਨੀ ਦਾ ਰਿਸ਼ਤਾ ਨੌ ਮਾਸ ਦਾ ਰਿਸ਼ਤਾ, ਉਹਦਾ ਕੀ ਬਣਿਆ? ਦੂਜਿਆਂ ਨੂੰ ਮਿਹਣੇ ਮਾਰਦਾ। ਜਿਹੜਾ ਕਹਿੰਦਾ ਸੀ ਅਸੂਲਾਂ ਵੱਲ ਆਵਾਂਗੇ ਤੇ ਅਸੂਲ ਰਗੜੇ ਨੇ, ਤੁਸੀਂ ਸੋਚ ਸਮਝ ਕੇ ਤਲਾਂਜਲੀ ਦਿੱਤੀ ਆ। ਜੰਮੂ ਕਸ਼ਮੀਰ ਨੂੰ ਮਤਲਬ ਦੀ ਹੋਂਦ ਖਤਮ ਕਰਨ ਖਾਤਰ ਵੋਟ ਪਾਉਣਾ, ਅੱਜ ਤੱਕ ਵੀ ਅਕਾਲੀ ਦਲ ਦੀ ਇਹ ਪੋਜੀਸ਼ਨ ਨਹੀਂ ਹੈ ਵੀ ਕੇਂਦਰ ਸਰਕਾਰੀ ਕਾਨੂੰਨ ਬਣਾ ਨਹੀਂ ਸਕਦਾ ਖੇਤੀ ਬਾਰੇ। ਇਹ ਆ ਵੀ ਕਿਸਾਨਾਂ ਨਾਲ ਗੱਲ ਕਰਕੇ ਨਹੀਂ ਬਣਾਏ, ਗਲਤ ਬਣਾਏ। ਜਿਹੜੀ ਉਹ ਪੋਜੀਸ਼ਨ ਆ ਅੰਦੋਲਨ ਦੀ ਵੀ ਇਹ ਰਾਜਾਂ ਦਾ ਮਸਲਾ ਤੁਹਾਨੂੰ ਬਣਾਉਣ ਦਾ ਹੱਕ ਨਹੀਂ, ਇਧਰਲੇ ਪਾਸੇ ਨੂੰ ਕੋਈ ਨਹੀਂ ਤੁਰਦਾ। ਸੋ ਇਸ ਕਰਕੇ ਬਹੁਤ ਘਚੋਲਾ ਖਾਸ ਕਰਕੇ ਪੰਜਾਬ 'ਚ। ਪੰਜਾਬ ਇਹ ਉਹਨਾਂ ਲਈ ਸਭ ਤੋਂ ਵੱਡਾ ਖਤਰਾ, ਕਿਉਂਕਿ ਇੱਥੇ ਜਦੋਂ ਉੱਠਿਆ ਨਾ ਕੋਈ ਵਿਚਾਰ, ਉਹਨੇ ਬੜਾ ਵੱਡੀ ਪ੍ਰੋਬਲਮ ਖੜੀ ਕੀਤੀ ਆ, ਬੜੀ ਵੱਡੀ ਧੱਕ ਪਾਈ ਆ। ਹੁਣ ਉਹਨਾਂ ਦਾ ਇਹ ਆ ਵੀ ਇਹਨਾਂ ਨੂੰ ਇੱਕ ਦੂਜੇ ਨਾਲੇ ਲੜਾਈ ਜੋ ਲੜੀ ਜੋ ਤੇ ਆਪਸ ਦੇ ਵਿੱਚ ਝੰਡ ਪੰਚੀਟੀ ਹੋਈ ਜਾਣ, ਕਿਸਾਨ ਵੀ ਹੋਈ ਜਾਣ, ਸਿਆਸਤਦਾਨ ਵੀ ਹੋਈ ਜਾਣ। ਬਾਕੀ ਤੁਹਾਨੂੰ ਪਤਾ ਵੀ 13 ਸੀਟਾਂ ਨੇ ਜੀ, ਉਹ ਆਪਦਾ ਕਰੀ ਜਾਣਗੇ। ਰਾਜ ਸਭਾ ਦੀਆਂ ਸੀਟਾਂ ਲੁੱਟਣ ਲੱਗੇ ਪੰਜਾਬ ਦੀਆਂ, ਕਮਾਲ ਤੁਹਾਡੇ ਸਾਹਮਣੇ ਹੀ ਆ। ਰਾਜ ਸਭਾ ਮੈਂਬਰ ਨਹੀਂ ਦਿਖਾਈ ਦਿੱਤੇ ਕੇਜਰੀਵਾਲ ਦੇ ਹੱਕ 'ਚ ਕਿਤੇ।
ਸਭ ਤੋਂ VIP ਰਾਜ ਸਭਾ ਮੈਂਬਰ ਰਾਘਵ ਚੱਢਾ ਸਾਹਿਬ ਤੇ ਧਰਤੀ ਤੇ ਵੀ ਦਿਖਾਈ ਨਹੀਂ ਦਿੱਤੇ ਦੇਸ਼ ਦੀ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਉਹ ਸਾਡੇ ਰਾਜ ਦੇ, ਤੁਸੀਂ ਕਹਿੰਦੇ ਸੀ ਵੀ ਰਾਜ ਦੇ ਹਿੱਤਾਂ ਦੀ ਨੁਮਾਇੰਦਗੀ ਕਰਨੀ ਆ, ਹੁਣ ਤਾਂ ਤੁਸੀਂ ਪਾਰਟੀ ਦੇ ਹਿੱਤ ਖਾਤਰ ਵੀ ਨਹੀਂ ਕਿਤੇ ਖੜੇ ਦਿਖਾਈ ਦਿੰਦੇ। ਕਿਉਂਕਿ ਜੇ ਤੁਸੀਂ ਮਤਲਬ ਕਾਰਖਾਨੇਦਾਰਾਂ ਨੂੰ ਟਿਕਟਾਂ ਦਿਓਗੇ, ਐਜੂਕੇਸ਼ਨ ਮਾਫੀਆ ਵਾਲੇ ਨੂੰ ਟਿਕਟਾਂ ਦਿਓਗੇ, ਉਹਨਾਂ ਦੀ ਜਾਨ ਤਾਂ ਵੈਸੇ ਕੜਿੱਕੀ ਚ ਕੇਂਦਰੀ ਸੰਸਥਾਵਾਂ ਦੇ ਸਾਰੇ ਅਧਿਕਾਰ ਉਹਨਾਂ ਦੇ ਕੋਲ ਨੇ, ਉਹ ਕਿਵੇਂ ਲੜ ਲੈਣਗੇ ਕੇਂਦਰ ਦੇ ਨਾਲ ਪੰਜਾਬ ਦੇ ਹੱਕਾਂ ਲਈ? ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ, ਸੰਵਾਦ ਰਚਾਉਣ ਦੀ ਲੋੜ ਆ। ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ ਹੋਣ ਦੀ ਥਾਂ ਸ਼ਬਦ ਨਾਲ ਜੁੜਨਾ ਚਾਹੀਦਾ, ਵਿਚਾਰ ਨਾਲ ਜੁੜਨਾ ਚਾਹੀਦਾ, ਨਹੀਂ ਬਹੁਤ ਪੰਜਾਬ ਲਈ ਚੰਗੇ ਹਾਲਤ ਨਹੀਂ ਹੈਗੇ।
ਇੱਕ ਆਖਰੀ ਸਵਾਲ, ਤੁਸੀਂ ਕਿਹਾ ਹੈ ਕਿ ਵਿਚਾਰਾਂ ਨਾਲ ਸਿਆਸਤ ਕਰਨੀ ਚਾਹੀਦੀ ਹੈ ਤੇ ਇੱਧਰ ਧਿਆਨ ਦੇਣਾ ਚਾਹੀਦਾ, ਪਰ ਇੱਕ ਨਾਮ ਸਿਆਸਤ ਦੇ ਅੰਦਰ ਜਿਸ ਨੇ ਇੱਕ ਸਾਲ ਦੇ ਅੰਦਰ ਤਿੰਨ ਪਾਰਟੀਆਂ 'ਚ ਹਾਜ਼ਰੀ ਲਵਾਈ, ਸੁਸ਼ੀਲ ਕੁਮਾਰ ਰਿੰਕੂ। ਉਹ ਦਲ ਬਦਲੂਆਂ ਦੀ ਤੁਸੀਂ ਗੱਲ ਕੀਤੀ ਹੈ ਨਾ, ਉਦੋਂ ਮੇਰੇ ਜ਼ਿਹਨ 'ਚ ਆਇਆ ਸੁਸ਼ੀਲ ਕੁਮਾਰ ਰਿੰਕੂ ਦੀ ਇਹ ਬਦਲਵੀਂ ਸਿਆਸਤ ਆ ਜਿਹੜੀ, ਉਹ ਜਦੋਂ ਵੀ ਗਏ, ਜਦੋਂ ਉਹਨਾਂ ਨੇ ਕਾਂਗਰਸ ਛੱਡ ਕੇ ਆਪ 'ਚ ਆਏ, ਕਹਿੰਦੇ ਕਿ ਮੈਂ ਜਲੰਧਰ ਦੇ ਵਿਕਾਸ ਲਈ, ਲੋਕਾਂ ਦੇ ਵਿਕਾਸ ਲਈ ਛੱਡੀ। ਹੁਣ ਜਦੋਂ ਆਪ ਨੂੰ ਛੱਡ ਕੇ ਭਾਜਪਾ 'ਚ ਗਏ ਆ, ਉਦੋਂ ਵੀ ਉਹਨਾਂ ਦੀ ਇੱਕੋ ਦਲੀਲ ਹੈ, ਇੱਕੋ ਡਾਇਲੋਗ।
ਮੈਂ ਕਹਿੰਦਾ ਇਹ ਹੋਇਆ ਰਵਨੀਤ ਬਿੱਟੂ ਹੋਇਆ, ਇਹਨਾਂ ਦੀਆਂ ਪੁਰਾਣੀਆਂ ਮਹੀਨਾ ਕੁ ਪਹਿਲਾਂ ਦੀਆਂ ਪੋਸਟਿੰਗ ਚੱਲ ਰਹੀਆਂ ਨੇ। ਇਹ ਸੰਗਲ ਪਾਈ ਖੜਾ ਉੱਥੇ ਪਾਰਲੀਮੈਂਟ ਦੇ ਮੂਹਰੇ। ਬਿੱਟੂ ਆ ਜਿਹੜਾ, ਉਹ ਕਹਿ ਰਿਹਾ ਮੈਂ ਜੁੱਤੀ ਮਾਰੂ ਇਹਨਾਂ ਦੇ, ਕਹਿੰਦਾ ਮੈਂ ਇਹਨਾਂ ਨਾਲ ਬੈਠ ਸਕਦਾ, ਇਹਨਾਂ ਨੇ ਸਾਨੂੰ ਕੱਖ ਦਾ ਨਹੀਂ ਛੱਡਿਆ। ਉਹ ਸਾਰਾ ਕੁਝ ਇਹਨਾਂ ਦੇ ਮੂੰਹ ਤੇ ਜੁੱਤੀਆਂ ਪੈ ਰਹੀਆਂ ਨੇ। ਮਤਲਬ ਜੇ ਤੁਸੀਂ ਦੇਖੋ ਇਹ ਜਲੰਧਰ ਦਾ ਵਿਕਾਸ ਕਿਹੜਾ ਕਿਹੜਾ ਕੀ ਹੈ ਜਲੰਧਰ ਦਾ ਵਿਕਾਸ?
ਕਹਿੰਦੇ ਪਾਰਟੀ ਨੇ ਮੇਰੀ ਪਿੱਠ ਹੀ ਨਹੀਂ ਥਾਪੜੀ।
ਪਾਰਟੀ ਨੇ ਤੈਨੂੰ MP ਬਣਾਤਾ, ਪਿੱਠ ਤੇਰੇ ਆਪਦੇ ਚ ਜ਼ਬਾਨ ਚ ਜ਼ੋਰ ਹੈਗਾ ਸੀ? ਤੂੰ ਪੰਜਾਬ ਦੇ ਹੱਕਾਂ ਲਈ ਉੱਥੇ ਬੋਲਿਆ, ਕੋਈ ਸਵਾਲ ਉਠਾਇਆ? ਦੱਸ ਤਾਂ ਸਹੀ ਨਾ। ਪਿੱਠ ਤੇਰੇ ਖਾਤਰ ਤੈਨੂੰ ਪੈਨਸ਼ਨ ਤੇਰੀ ਉਮਰ ਭਰ ਦੀ ਲੱਗ ਗਈ ਹਾਂਜੀ, ਤੈਨੂੰ ਜਿੰਨੀ ਗ੍ਰਾਂਟ ਮਿਲੀ ਹੋਊ ਸਾਲ 2 ਸਾਲ ਚ 5 ਕਰੋੜ, ਉਹ ਤੂੰ ਆਪਦੇ ਹਿਸਾਬ ਨਾਲ ਵੰਡਤੀ। ਪੰਜਾਬ ਸਰਕਾਰ ਦੇ ਪੱਲੇ ਦਾਣੇ ਤਾਂ ਹੈ ਨਹੀਂ, ਇਹ ਪਿੱਠ ਕੀ ਥਾਪੜ ਦੂ? ਸੋ ਇਸ ਕਰਕੇ ਇਹ ਸਾਰੇ ਝੂਠੀਆਂ ਗੱਲਾਂ ਨੇ, ਲੋਕ ਸਮਝ ਰਹੇ ਨੇ ਇਹਨਾਂ ਗੱਲਾਂ ਨੂੰ। ਇਹਦੇ ਪਿੱਛੇ ਇੱਕ ਹੋਰ ਵੀ ਕਾਰਨ ਆ, ਰਾਣਾ ਗੁਰਜੀਤ। ਇਹ ਰਿੰਕੂ ਬੰਦਾ ਅਸਲ 'ਚ ਰਾਣਾ ਗੁਰਜੀਤ ਦਾ ਚੇਲਾ ਆ, ਦੂਜਾ ਵੀ ਆ।
ਚੇਲਾ
ਉਹ ਦੇਖਦਾ ਰਹਿੰਦਾ, ਉਹ ਕਈ ਆਲਣਿਆਂ 'ਚ ਆਪਣੇ ਆਂਡੇ ਰੱਖਦਾ। ਜਾਣੀ ਜਦੋਂ ਇਹ ਲੱਗਦਾ ਸੀ ਵੀ ਉਹਨੇ ਆਪ ਦੇ ਵਿੱਚ ਭੇਜਿਆ, ਉਦੋਂ ਰੁੱਤ ਹੋਰ ਤਰ੍ਹਾਂ ਦੀ ਸੀ। ਫਿਰ ਮੁੜ ਕੇ ਫਿਰ ਇੱਧਰ ਆਇਆ, ਹੁਣ ਮੁੜ ਕੇ ਭਾਜਪਾ 'ਚ ਚਲਿਆ ਗਿਆ ਕਿਉਂਕਿ ਰੁੱਤ ਭਾਜਪਾ ਦੀ ਆ। ਤੇ ਉਹ ਜਿਹੜਾ ਵਪਾਰਕ ਸਾਮਰਾਜ ਆ, ਉਹਨਾਂ ਦੇ ਹਿੱਤ ਤਾਂ ਸਰਕਾਰਾਂ ਨਾਲ ਜੁੜੇ ਰਹਿਣ ਚ ਆ। ਇਸੇ ਕਰਕੇ ਇੱਥੇ ਕੋਈ ਵਿਰੋਧੀ ਮੁੱਦਿਆਂ ਦੀ ਲੜਾਈ ਨਹੀਂ ਹੁੰਦੀ, ਕਿਉਂਕਿ ਸਾਰਿਆਂ ਦਾ ਹਿੱਤ ਸੱਤਾ ਨਾਲ ਜੁੜੇ ਰਹਿਣਾ ਜਾਂ ਸੱਤਾ ਨਾਲ ਸਹਿਯੋਗ 'ਚ ਰਹਿਣਾ ਜਾਂ ਸੱਤਾ ਤੇ ਕਾਬਜ਼ ਰਹਿਣਾ, ਉਸ ਹਿਸਾਬ ਨਾਲ ਇਹ ਸਾਰੇ ਪੈਂਤੜੇ ਬਦਲ ਰਹੇ ਨੇ। ਫਿਰ ਤੁਸੀਂ ਹੋਰ ਦੇਖੋ, ਚਲੋ ਤਾਂ ਕਿਹਾ ਸੀ ਨਾ, ਸ਼ਾਇਦ ਇੱਕ ਕਿਹਨੇ ਕਿਹਾ ਸੀ, ਪ੍ਰਤਾਪ ਬਾਜਵੇ ਨੇ ਕਿਹਾ ਸੀ ਵੀ ਆ ਕਿਹਾ ਜਿਹਾ ਸਟਾਫ ਆ ਗਿਆ ਸਾਡੇ ਸਾਹਮਣੇ, ਉਹਦਾ ਬੜਾ ਮਖੌਲ ਉਡਾਇਆ ਭਗਵੰਤ ਮਾਨ ਨੇ। ਇਸ ਰੂਪ 'ਚ ਸ਼ਬਦ ਕਹਿਣੇ ਵੀ ਨਹੀਂ ਚਾਹੀਦੇ ਸੀ, ਪਰ ਇਹ ਸਵਾਲ ਬਹੁਤ ਵੱਡਾ ਵੀ ਪਾਰਟੀਆਂ ਕੋਲੇ MLA ਚੁਣਨ ਲਈ ਸਮਰੱਥ ਬੰਦੇ ਨਹੀਂ ਰਹੇ, ਜਿਨ੍ਹਾਂ ਨੂੰ ਪੰਜਾਬ ਦੇ ਇਤਿਹਾਸ ਦਾ, ਸਿਆਸਤ ਦਾ, ਪੰਜਾਬ ਦੀਆਂ ਸਮੱਸਿਆਵਾਂ ਦਾ, ਮੁੱਦਿਆਂ ਦਾ ਪਤਾ ਹੋਵੇ। ਪਰਿਵਾਰਾਂ ਨੇ ਰੱਖ, ਪਾਰਟੀਆਂ 'ਚੋਂ ਲੀਡਰਸ਼ਿਪ ਨਹੀਂ ਉੱਭਰ ਰਹੀ। ਫਿਰ MLA ਕੌਣ ਹੋਵੇ, ਰਾਜ ਸਭਾ ਕੌਣ ਹੋਵੇ, ਤੁਸੀਂ ਦੇਖ ਲਓ ਕਿਹੋ ਜਿਹੇ ਭੇਜਦੇ ਨੇ। ਹੁਣ ਲੋਕ ਸਭਾ 'ਚ ਜਿਹੜੇ ਚੁਣੇ ਜਾਣਗੇ, ਇਹ ਕੀ ਲੱਲਰ ਲਾਉਣਗੇ ਉੱਥੇ ਜਾ ਕੇ ਜੀ, ਮੈਨੂੰ ਦੱਸਿਓ। ਜਿਵੇਂ ਜਿਵੇਂ ਜਿਹਾ ਜਿਹਾ ਕੋਈ ਸਾਹਮਣੇ ਆ ਰਿਹਾ, ਮਤਲਬ ਕਿਹੜੇ ਪੰਜਾਬ ਦੀ ਨੁਮਾਇੰਦਗੀ ਹੱਕਾਂ ਦੀ ਕਿਹੜਿਆਂ ਦੀ ਕਰਨਗੇ? ਇਹਨਾਂ ਕੋਲ ਕੋਈ ਏਜੰਡਾ ਹੀ ਨਹੀਂ। ਮੁਲਕ ਦੇ ਵਿੱਚ ਮੋਦੀ ਦੇ ਖਿਲਾਫ ਕਿਹੜੀ ਗੱਲ ਤੇ ਲੜਨਗੇ, ਉਹ ਵੀ ਇਹਨਾਂ ਕੋਲ ਏਜੰਡਾ ਨਹੀਂ, ਕਾਮਨ ਮਿਨੀਮਮ ਪ੍ਰੋਗਰਾਮ ਨਹੀਂ। ਦੁਖਾਂਤ ਆ ਸਾਡਾ ਜੀ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਹਮੇਸ਼ਾ ਦੀ ਤਰ੍ਹਾਂ ਬੇਬਾਕੀ ਦੇ ਨਾਲ ਮਾਲਵਿੰਦਰ ਸਿੰਘ ਮਾਲੀ ਜੀ ਹੋਰਾਂ ਨੇ ਆਪਣੇ ਵਿਚਾਰ ਰੱਖੇ ਹੈ ਕਿ ਪੰਜਾਬ ਦੀ ਸਿਆਸਤ ਅੰਦਰ, ਦੇਸ਼ ਦੀ ਸਿਆਸਤ ਅੰਦਰ ਕੀ ਕੁਝ ਚੱਲ ਰਿਹਾ ਤੇ ਹੋਣਾ ਕੀ ਚਾਹੀਦਾ, ਤੇ ਨਾਲ ਹੀ ਜਿਹੜਾ ਇੱਕ ਮੰਡੀਆਂ ਨੂੰ ਲੈ ਕੇ ਫੈਸਲਾ ਲਿਆ ਗਿਆ ਉਹ ਕਿੰਨਾ ਖਤਰਨਾਕ ਹੈ ਆਉਣ ਵਾਲੇ ਸਮੇਂ ਦੇ ਲਈ ਤੇ ਇਸ ਨੂੰ ਵਿਰੋਧ ਕਿਵੇਂ ਹੋਣਾ ਚਾਹੀਦਾ, ਕਿਹੜੀ ਦਿਸ਼ਾ 'ਚ ਵੀ ਸਾਰੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਖੁਦ ਕੀ ਸਮਝਦੇ ਹੋ, ਆਪਣੀ ਆਪਣੀ ਰਾਏ ਵੀ ਸਾਂਝੀ ਕਰਿਓ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.